ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ, ਜੀ ਆਇਆਂ। ਦੋਸਤੋ, ਸਭ ਤੋਂ ਪਹਿਲਾਂ ਘੰਟੀ ਵਾਲਾ ਬਟਨ ਦਬਾ ਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਦੋਂ ਵੀ ਕੋਈ ਨਵੀਂ ਵੀਡੀਓ ਅਪਲੋਡ ਕਰੀਏ, ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ ਤੇ ਪਹੁੰਚੇ। ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਆਪਣੇ ਹੀ ਪਿੰਡ ਖਿਆਲਾ ਕਲਾਂ ਵਿਖੇ। ਅੱਜ ਇੱਥੋਂ ਦੀ ਇੱਕ ਆਹ ਬਜ਼ੁਰਗ ਬਾਪੂ ਲੰਘਿਆ ਜਾਂਦਾ ਸੀਗਾ, ਕਹਿੰਦਾ ਮੈਂ ਬੱਕਰੀਆਂ ਵੇਚਣੀਆਂ ਨੇ, ਮੇਰੀ ਵੀਡੀਓ ਪਾ। ਮੈਂ ਕਿਹਾ ਚੱਲ ਕੋਈ ਨੀ, ਆਪਾਂ ਵੀਡੀਓ ਪਾ ਦਿੰਦੇ ਹਾਂ। ਤੇ ਦੋਸਤੋ, ਇਹ ਦੋ ਪੱਠਾਂ ਨੇ ਤੇ ਇੱਕ ਆਹ ਬੱਕਰੀ ਆ। ਬੱਕਰੀ ਬਾਪੂ 2.5 ਮਹੀਨਿਆਂ ਦੀ ਗੱਭਣ ਦੱਸ ਰਿਹਾ, ਅੱਠ ਦੰਦ ਹੈ ਇਹ। ਬੱਕਰੀ ਬਹੁਤ ਜ਼ਿਆਦਾ ਚੰਗੀ ਹੈ, ਜੈਡ ਬਲੈਕ ਹੈ। ਬਾਕੀ ਸਿਰੇ ਥਣ ਥੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਹਦੇ। ਥਣ ਥੁਣ ਤੁਸੀਂ ਦੇਖ ਲਓ, ਬਹੁਤ ਚੰਗਾ ਥਣ ਲੱਗਿਆ ਹੋਇਆ ਹੈ। ਬਾਕੀ ਨੱਕ ਨਕੌੜਾ ਦੇਖ ਲਓ ਬੱਕਰੀ ਦਾ।
ਵਧੀਆ ਬੱਕਰੀ ਹੈ।
ਬੀਟਲ ਬੱਕਰੀ ਹੈ ਤੇ ਇਹਦੇ ਮਗਰ ਦੋ ਪੱਠਾਂ ਨੇ। ਬਾਪੂ ਕਹਿੰਦਾ ਤਿੰਨੇ ਨਗ ਇਕੱਠੇ ਵੇਚਣੇ ਨੇ। ਹਾਂਜੀ ਦੋਸਤੋ, ਇਹ ਤਿੰਨੇ ਨਗ ਕਹਿੰਦੇ ਇਕੱਠੇ ਵੇਚਣੇ ਨੇ। ਜੇ ਅਸੀਂ ਪੱਠਾ ਵੇਚਤੇ ਤਾਂ ਕਹਿੰਦੇ ਬੱਕਰੀ ਨੇ ਜੀ ਨਹੀਂ ਲਾਉਣਾ। ਬਾਕੀ ਚਲੋ ਕੋਈ ਲੋੜ ਹੁੰਦੀ ਹੈ ਕਬੀਲਦਾਰੀ 'ਚ ਨਾ। ਤੁਸੀਂ ਦੇਖ ਲਓ ਸਕਰੀਨ ਦੇ ਉੱਤੇ ਪੱਠਾਂ ਦੇਖ ਲਓ, ਬਹੁਤ ਜ਼ਿਆਦਾ ਚੰਗੀਆਂ, ਨੱਕ ਨਕੌੜੇ ਚੰਗੇ, ਕੰਨ ਕੁੰਨ ਬਹੁਤ ਜ਼ਿਆਦਾ ਲੰਬਾ ਚੌੜਾ ਹੈ। ਇਹ ਬੱਕਰੀਆਂ ਸੇਲ ਹੈ। ਜੇ ਕੋਈ ਭਰਾ ਬੱਕਰੀਆਂ ਲੈਣਾ ਚਾਹੁੰਦਾ ਹੋਵੇ, ਆਪਣੇ ਨਾਲ ਸੰਪਰਕ ਕਰ ਲਓ। ਆਪਣਾ ਮੋਬਾਈਲ ਨੰਬਰ ਹੈ 6239346942। ਬਾਪੂ ਦੇ ਕੋਲ ਕੋਈ ਮੋਬਾਈਲ ਨਹੀਂ ਹੈਗਾ, ਕੋਈ ਗੱਲ ਨਹੀਂ, ਸੌਦਾ ਆਪਾਂ ਤੁਹਾਡਾ ਕਰਵਾ ਦਿਆਂਗੇ। 6239346942 ਤੇ ਫੋਨ ਲਾ ਕੇ ਤੁਸੀਂ ਆਪਣੇ ਨਾਲ ਸੰਪਰਕ ਕਰ ਲਿਓ। ਆਹ ਦੇਖੋ ਦੋਸਤੋ, ਪੱਠਾਂ ਦੇ ਦੋ ਦੋ ਥਣ ਨੇ, ਬਾਕੀ ਲਿਓਟੀਆਂ ਪੱਟੀਆਂ ਹੋਈਆਂ ਨੇ। ਆਹ ਦੇਖੋ, ਆਹ ਪੱਠ ਦੇ ਵੀ ਦੋ ਥਣ ਨੇ। ਹਾਂ ਤਾਊ, ਇਹ ਤਾਂ ਹੁਣ ਤੁਸੀਂ ਵੇਚਣੀਆਂ ਨੇ ਇਹ? ਇਹ ਵੇਚਣੀਆਂ ਤੁਸੀਂ ਹੁਣ?
ਹਾਂ, ਵੇਚਾਂਗੇ।
ਅੱਛਾ, ਇਹ ਤਿੰਨੇ ਵੇਚੋਗੇ ਦੋ ਵੇਚੋ?
ਤਿੰਨੇ, ਤਿੰਨੇ ਮਾਵਾਂ ਧੀਆਂ।
ਤਿੰਨੇ ਇਕੱਠੀਆਂ ਵੇਚਣੀਆਂ ਨੇ?
ਹਾਂ, ਇਹ ਜੀ ਨਹੀਂ ਲਾਉਣਾ ਫਿਰ ਇਹਨਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਠੀਕ ਹੈ। Okay, okay, okay. ਤੇ ਇਹਨਾਂ ਦਾ ਮੁੱਲ ਵਾੜੀ ਕੀ ਹੈ ਜੀ ਇਹਨਾਂ ਦਾ? ਤਾਊ, ਮੁੱਲ ਵਾੜੀ ਕੀ ਹੈ ਇਹਨਾਂ ਦਾ?
35,000।
ਕਿੰਨਾ?
35।
ਅੱਛਾ, 35,000 ਰੁਪਏ ਦੇਣੀਆਂ ਨੇ।
ਹਾਂ।
ਠੀਕ ਹੈ। ਬਾਕੀ ਦੋਸਤੋ, ਬਾਪੂ ਇਹਨਾਂ ਦਾ 35,000 ਰੁਪਏ ਮੰਗ ਰਿਹਾ। ਕੋਈ ਗੱਲ ਨਹੀਂ, ਜੇ ਕੋਈ ਭਰਾ ਸੌਦਾ ਕਰੂਗਾ, ਇਹ ਮੌਕੇ ਤੇ ਛੋੜ ਛੱਪਾ ਹੋ ਜੂ, ਮਾਣ ਤਾਨ ਹੋ ਜੂਗਾ ਨਾ, ਆਪਾਂ ਕਰਵਾ ਦਿਆਂਗੇ, ਕਿਉਂਕਿ ਇਹਨਾਂ ਦੇ ਕੋਲ ਤਾਂ ਕੋਈ ਮੋਬਾਈਲ ਵੀ ਹੈ ਨਹੀਂ, ਬਜ਼ੁਰਗ ਨੇ ਵਿਚਾਰੇ, ਆਮ ਇੱਕ ਦੇਸੀ ਇਨਸਾਨ ਨੇ।
25 ਸਾਲ ਹੋ ਗਏ ਜਮਾਤ ਕੋਲੇ ਮੇਰੇ ਕੋਲ।
ਤੇ ਆਪਣੇ ਨਾਲ ਤੁਸੀਂ ਸੰਪਰਕ ਕਰ ਲਿਓ। ਮੋਬਾਈਲ ਨੰਬਰ ਹੈ 6239346942, ਤੁਸੀਂ ਫੋਨ ਲਾ ਕੇ ਆਪਣੇ ਨਾਲ ਸੰਪਰਕ ਕਰ ਲਿਓ। ਬਾਕੀ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਬਾਕੀ ਚਲੋ ਗਰੀਬ ਬੰਦਾ ਵਿਚਾਰਾ, ਇਹਦੀਆਂ ਬੱਕਰੀਆਂ ਵਿਕ ਜਾਣਗੀਆਂ ਤੇ ਕਿਸੇ ਭਰਾ ਨੂੰ ਕੋਈ ਚੰਗੇ ਨਗ ਮਿਲ ਜਾਣਗੇ। ਬਾਕੀ ਤੁਸੀਂ ਨੱਕ ਨਕੌੜਾ ਦੇਖੋ ਪੱਠ ਦਾ, ਬਹੁਤ ਜ਼ਿਆਦਾ ਚੰਗਾ। ਚਲੋ ਠੀਕ ਹੈ ਦੋਸਤੋ, ਧੰਨਵਾਦ। ਆਪਣੀ ਵੀਡੀਓ ਚੰਗੀ ਲੱਗੀ ਤਾਂ ਗਾਹਾਂ ਸ਼ੇਅਰ ਕਰ ਦਿਓ। ਗਰੀਬ ਬੰਦਾ ਵਿਚਾਰਾ, ਚਲੋ ਇਹਦੀਆਂ ਪੱਠਾਂ ਵਿਕ ਜਾਣਗੀਆਂ।